ਤੁਹਾਡੀ ਨਿਯੁਕਤੀ ਨੂੰ ਲੈ ਕੇ ਵਿਵਾਦ ਖੜ੍ਹਾ ਹੋਇਆ, ਦੋ ਧਿਰਾਂ ਬਣੀਆਂ ਪਈਆਂ ਸੋਸ਼ਲ ਮੀਡੀਆ ਦੇ ਉੱਪਰ, ਤੁਹਾਨੂੰ ਕੋਈ ਵਾਇਸ ਉਠਾ ਰਿਹਾ ਹੈ, ਕੋਈ ਕਹਿ ਰਿਹਾ ਕਿ ਸਭ ਕੁਝ ਗਲਤ ਤਰੀਕੇ ਨਾਲ ਹੋਇਆ ਹੈ।
ਤੁਹਾਨੂੰ ਲੱਗਦਾ ਵੀ ਜਿਹੜੀ ਦੂਜੀ ਧਿਰ ਹੈ ਉਹਦਾ ਮੈਨੂੰ ਜਵਾਬ ਦੇਣਾ ਚਾਹੀਦਾ? ਮੈਂ ਤੁਹਾਨੂੰ ਸਵਾਲ ਨਹੀਂ, ਇਲਜ਼ਾਮ ਤੇ ਕੱਲ੍ਹ ਨੂੰ ਇੱਥੋਂ ਕੋਈ ਉੱਠ ਕੇ ਮੇਰੇ ਤੇ ਲਾ ਦੇ ਇਲਜ਼ਾਮ, ਮੈਂ ਜਵਾਬ ਦਿੰਦਾ ਫਿਰ ਲੋਕਾਂ ਦੇ।
ਤਾਂ ਤੁਹਾਡੇ ਤੇ ਇਲਜ਼ਾਮ ਲੱਗ ਰਹੇ।
ਸੋ ਇਸ ਕਰਕੇ ਨਹੀਂ, ਸਿੱਖ ਕੌਮ ਦੇ ਲੋਕ, ਸਿੱਖ ਕੌਮ 'ਚ KPS Gill ਵਰਗੇ ਲੋਕ ਵੀ ਹੋਏ ਆ।
ਤਾਂ ਉਹ 'ਚ ਵੀ ਸਿੱਖ ਕੌਮ ਦੇ ਲੋਕ ਹੀ ਸ਼ਾਮਲ ਨੇ ਨਾ।
ਇਹ ਰਾਹ ਤੇ ਜਿਹੜੇ ਤੇ ਤੁਰੇ ਆ ਨਾ ਆਪਾਂ, ਸਾਡੀ ਮੰਜ਼ਿਲ ਆਜ਼ਾਦ ਰਾਜ ਦੀ ਪ੍ਰਾਪਤੀ ਹੈ। ਰਾਹ 'ਚ ਕੋਈ ਤੁਰਿਆ ਜਾਂਦਿਆਂ ਨੇ ਕੋਈ ਕੁੱਤਾ ਬਿੱਲਾ ਭੌਂਕਦਾ ਹੋਵੇ ਤੇ ਅਸੀਂ ਉਤਰ ਕੇ ਜਵਾਬ ਦੇਣ ਤੁਰ ਪਈਏ ਉਹਨਾਂ ਨੂੰ। ਤੁਸੀਂ ਵੀ ਸੋਚਿਆ ਕਰੋ ਵੀ ਕਿਹਦੇ ਅਗਾੜੀ ਮਾਈਕ ਕਰਨਾ, ਕਿਹਦੇ ਅਗਾੜੀ ਨਹੀਂ ਕਰਨਾ। ਇਹ ਤੁਹਾਡੇ ਅਗਾੜੀ ਵੀ ਹੋਣਾ ਚਾਹੀਦਾ ਹੈ ਵੀ ਇਹ ਨਹੀਂ ਵੀ ਤੁਹਾਨੂੰ ਸਵੇਰੇ ਇੱਥੋਂ ਕੋਈ ਫੋਨ ਕਰੇ ਵੀ ਅਸੀਂ ਮੋਦੀ ਦੇ ਖਿਲਾਫ ਕੋਈ ਬਿਆਨ ਦੇਣਾ, ਜਾ ਵੜੋਗੇ? ਨਹੀਂ ਜਾਂਦੇ ਨਾ ਉੱਥੇ। ਆਪਾਂ ਜਿਹੜੀ ਪ੍ਰੈਸ ਕਾਨਫਰੰਸ ਕਰਨੀ ਹੈ, ਇਹਦੀ ਸੀਰੀਅਸਨੈਸ ਨੂੰ ਮੇਨਟੇਨ ਕਰਨਾ ਮੀਡੀਆ ਦਾ ਵੀ ਫਰਜ਼ ਹੈ। ਉੱਥੇ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਦੇ ਕਾਊਂਟਰ ਕੁਐਸਚਨ ਮੀਡੀਆ ਨੇ ਕੀਤੇ ਨਹੀਂ ਹੈ। ਇਹ ਹੋ ਸਕਦਾ ਸੀ ਸਾਰਾ ਕੁਝ, ਪਰ ਆਪਾਂ ਦੇਖੋ, ਮੈਨੂੰ ਪਤਾ ਵੀ ਤੁਹਾਡਾ ਵੀ।